3 ਲੱਖ ਰੁਪਏ ਖਰਾਜ ਦੇ ਬਦਲੇ ਸੂਬੇਦਾਰੀ ਦਿੱਤੀ ਤੇ ਨਾਲ ਉਹਨੂੰ ਮਹਾਰਾਜੇ ਦਾ ਖਿਤਾਬ ਦਿੱਤਾ। ਇਸ ਗੱਲ ਤੋਂ ਦਲ ਖਾਲਸਾ ਨਾਰਾਜ਼ ਹੋ ਗਿਆ ਆਲਾ ਸਿੰਘ ਨਾਲ।
ਹੂੰ।
ਹੁਣ ਦਲ ਖਾਲਸਾ ਤਾਂ ਉਹ ਆ ਜਿਹੜਾ ਮੈਦਾਨ ਦੇ ਵਿੱਚ ਮਰਨਾ ਕਬੂਲ ਕਰਦਾ ਪਰ ਝੁਕਣਾ ਨਹੀਂ। ਹੁਣ ਇੱਥੇ ਤਾਂ ਆਲਾ ਸਿੰਘ ਨੇ ਸਿੱਖ ਹੋ ਕੇ ਉਹਦੀ ਈਨ ਮੰਨ ਲਈ।
ਇੱਕ ਮੇਰੇ ਮਨ ਦੇ ਵਿੱਚ ਸਵਾਲ ਆ, ਬਾਬਾ ਆਲਾ ਸਿੰਘ ਜੀ ਨੇ ਅੰਮ੍ਰਿਤ ਕਦੋਂ ਅਤੇ ਕਿਹਨਾਂ ਤੋਂ ਛਕਿਆ ਸੀਗਾ? ਇਸ ਬਾਰੇ ਵੀ ਸਾਨੂੰ ਦੱਸੋ।
ਫਿਰ ਜਿਹੜਾ ਇਹ ਸਰਹੰਦ ਦਾ ਜਿਹੜਾ ਸੂਬੇਦਾਰ ਸੀਗਾ ਅਬਦੁਸ ਸਮਦ ਖਾਂ, ਉਹਨੇ ਜਦੋਂ ਉਹਨੂੰ ਕੈਦ ਕਰਕੇ ਸੁਨਾਮ ਭੇਜਤਾ ਤੇ ਉੱਥੋਂ ਤਾਂ ਆ ਗਿਆ ਸੀਗਾ ਫਿਰ ਛੁੱਟ ਕੇ।
ਹੂੰ।
ਉਸ ਤੋਂ ਬਾਅਦ ਨਾ ਜਿਹੜਾ ਅਬਦੁਸ ਸਮਦ ਖਾਂ ਸੀਗਾ, ਉਹਦਾ ਇੱਕ ਦੀਵਾਨ ਹੁੰਦਾ ਸੀਗਾ, ਉਹ ਹਿੰਦੂ ਸੀ, ਲక్ష్ਮਣ ਨਾਰਾਇਣ ਉਹਦਾ ਨਾਂ ਸੀ, ਉਹ ਹਿੰਦੂ ਸੀ।
ਹੂੰ। ਹੂੰ।
ਉਹ ਉਹਨੂੰ ਧੱਕੇ ਨਾਲ ਕਹਿ ਰਿਹਾ ਸੀਗਾ ਵੀ ਤੂੰ ਮੁਸਲਮਾਨ ਬਣ, ਵੀ ਮੁਸਲਮਾਨ ਧਰਮ ਅਪਣਾ, ਤੇ ਉਹ ਮੁਸਲਮਾਨ ਧਰਮ ਅਪਣਾਉਣਾ ਨਹੀਂ ਚਾਹੁੰਦਾ ਸੀਗਾ।
ਹੂੰ। ਹੂੰ। ਹੂੰ।
ਤੇ ਉਹ ਸਰਹੰਦ ਤੋਂ ਭੱਜ ਕੇ ਫਿਰ ਇਹਨਾਂ ਦੀ ਸ਼ਰਨ 'ਚ ਆ ਗਿਆ ਸੀਗਾ, ਆਲਾ ਸਿੰਘ ਤੇ ਗੁਰਬਖਸ਼ ਸਿੰਘ ਦੀ ਸ਼ਰਨ 'ਚ ਆ ਗਿਆ ਸੀਗਾ।
ਹੂੰ।
ਤਾਂ ਅਬਦੁਸ ਸਮਦ ਖਾਂ ਨੇ ਫਿਰ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਨੂੰ ਇਹਨੂੰ ਦੀਵਾਨ ਨੂੰ, ਲక్ష్ਮਣ ਨਾਰਾਇਣ ਨੂੰ ਮੇਰੇ ਹਵਾਲੇ ਕਰੋ, ਪਰ ਇਹਨਾਂ ਨੇ ਸਾਫ਼ ਮਨਾ ਕਰਤਾ।
ਹੂੰ। ਹੂੰ।
ਅਖੀਰ ਦੇ ਵਿੱਚ ਇਹਨਾਂ ਦੀ ਲੜਾਈ ਹੋਈ, ਜਿਹਦੇ ਵਿੱਚ ਆਲਾ ਸਿੰਘ ਤੇ ਇਹਨਾਂ ਦੀ ਲੜਾਈ ਹੋਈ ਤੇ ਅਬਦੁਸ ਸਮਦ ਖਾਂ ਦੀ ਜਿਹੜਾ ਉਹ ਲੜਾਈ ਦੇ ਵਿੱਚੋਂ ਹਾਰ ਗਿਆ ਤੇ ਉੱਥੋਂ ਫਿਰ ਮੈਦਾਨ ਛੱਡ ਕੇ ਉਹ ਭੱਜ ਗਿਆ ਸੀ। ਉਸ ਤੋਂ ਬਾਅਦ ਫਿਰ ਬੁਢਲਾਡੇ ਦਾ ਇਲਾਕਾ ਸੀ ਜਿਹੜਾ, ਉਹ ਭੱਟੀਆਂ ਦੇ ਅਧੀਨ ਆਉਂਦਾ ਸੀਗਾ।
ਹੂੰ।
ਭੱਟੀ ਸੀਗੇ ਉਹ ਇਨਾਇਤ ਖਾਂ ਤੇ ਬਲਾਇਤ ਖਾਂ।
ਹੂੰ। ਹੂੰ।
ਉੱਥੋਂ ਦੇ ਜਿਹੜੇ ਨਿਵਾਸੀ ਸੀਗੇ ਉਹ ਬੜੇ ਦੁਖੀ ਸੀਗੇ ਉਹਨਾਂ ਤੋਂ, ਤੇ ਉਹ ਕਈ ਵਾਰ ਆਲਾ ਸਿੰਘ ਦੇ ਇਲਾਕਿਆਂ ਦੇ ਵਿੱਚ ਜਦੋਂ ਵੀ ਮੌਕਾ ਮਿਲਦਾ ਤਾਂ ਮਾਰ ਤਾੜ ਕਰ ਜਾਂਦੇ ਸੀਗੇ ਤੇ ਮਾਲ ਲੁੱਟ ਕੇ ਲੈ ਜਾਂਦੇ ਸੀਗੇ ਜਦੋਂ ਮੌਕਾ ਮਿਲਦਾ ਉਹਨਾਂ ਨੂੰ।
ਹੂੰ। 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 ਹੂੰ।
ਤੇ ਉਦੋਂ ਫਿਰ ਆਲਾ ਸਿੰਘ ਨੇ ਤੇ ਗੁਰਬਖਸ਼ ਸਿੰਘ ਨੇ ਮਿਲ ਕੇ ਬੁਢਲਾਡੇ 'ਤੇ ਹਮਲਾ ਕਰਤਾ ਤੇ ਉੱਥੋਂ ਉਹਨਾਂ ਨੂੰ ਬਲਾਇਤ ਖਾਂ ਤੇ ਉਹਨਾਂ ਨੂੰ ਭਜਾ ਤਾ ਤੇ ਉਹ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਬੁਢਲਾਡਾ ਵੀ।
ਹੂੰ। ਹੂੰ।
ਫਰਵਰੀ 1762 ਦੇ ਵਿੱਚ ਜਦੋਂ ਵੱਡਾ ਘੱਲੂਘਾਰਾ ਹੋਇਆ ਜਿਹੜਾ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ ਸੀਗਾ, ਅਹਿਮਦ ਸ਼ਾਹ ਅਬਦਾਲੀ ਨੇ ਉਦੋਂ ਉੱਥੇ 30,000 ਸਿੱਖ ਸ਼ਹੀਦ ਕਰਤੇ ਸੀ।
ਹੂੰ।
ਤੇ ਅਹਿਮਦ ਸ਼ਾਹ ਅਬਦਾਲੀ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਆਲਾ ਸਿੰਘ ਨੇ ਕਿਸੇ ਵੀ ਧਿਰ ਦੀ ਮਦਦ ਨਹੀਂ ਕੀਤੀ, ਨਾ ਉਹਨੇ ਉਹ ਸਿੱਖਾਂ ਨਾਲ ਲੜਿਆ, ਨਾ ਉਹ ਉਹਦੇ ਨਾਲ ਆਇਆ ਅਬਦਾਲੀ ਦੇ।
ਹੂੰ।
ਉਸ ਤੋਂ ਬਾਅਦ ਉਹਨੇ ਇਸ ਗੱਲ ਤੋਂ ਗੁੱਸੇ ਹੋ ਕੇ ਅਹਿਮਦ ਸ਼ਾਹ ਅਬਦਾਲੀ ਨੇ ਬਰਨਾਲਾ 'ਤੇ ਹਮਲਾ ਕਰਤਾ ਤੇ ਬਰਨਾਲਾ ਨੂੰ ਲੁੱਟ ਲਿਆ ਤੇ ਉੱਥੇ ਹੀ ਆਲਾ ਸਿੰਘ ਨੂੰ ਆਪਦੀ ਕੈਦ 'ਚ ਕਰ ਲਿਆ।
ਹੂੰ।
ਹੁਣ ਆਲਾ ਸਿੰਘ ਅਹਿਮਦ ਸ਼ਾਹ ਅਬਦਾਲੀ ਦੀ ਕੈਦ 'ਚ ਵੀ ਰਿਹਾ, ਪਰ ਉਹ ਛੁੱਟਿਆ ਕਿਵੇਂ? ਉਹ ਛੁੱਟਿਆ ਆਲਾ ਸਿੰਘ ਦੀ ਘਰ ਵਾਲੀ ਦੀ ਸਿਆਣਪ ਕਰਕੇ। ਜਦੋਂ ਆਲਾ ਸਿੰਘ ਨੂੰ ਕੈਦੀ ਬਣਾ ਲਿਆ ਅਹਿਮਦ ਸ਼ਾਹ ਅਬਦਾਲੀ ਨੇ, ਫਿਰ ਆਲਾ ਸਿੰਘ ਦੀ ਘਰਵਾਲੀ ਸੀਗੀ ਫਤਿਹ ਕੌਰ।
ਹੂੰ। ਹੂੰ।
ਉਹਨੇ 4 ਲੱਖ ਨਜ਼ਰਾਨਾ ਦੇ ਕੇ ਆਲਾ ਸਿੰਘ ਨੂੰ ਉਹਦੀ ਕੈਦ ਚੋਂ ਛੁਡਵਾ ਲਿਆ ਅਤੇ ਨਾਲ ਅਹਿਮਦ ਸ਼ਾਹ ਅਬਦਾਲੀ ਨੇ ਆਲਾ ਸਿੰਘ ਨੂੰ ਗਲ ਬੱਕੜੀ ਵੀ ਪਾਈ ਅਤੇ ਉਹਨਾਂ ਨੂੰ ਇੱਕ ਮਹਿੰਗੀ ਵੱਡੀ ਪੁਸ਼ਾਕ ਵੀ ਦਿੱਤੀ ਅਤੇ ਨਾਲ ਉਹਨੇ ਸਰਹੰਦ ਦੇ ਵਜ਼ੀਰ ਜੈਨ ਖਾਂ ਨੂੰ ਇਹ ਸੰਦੇਸ਼ਾ ਵੀ ਭੇਜਿਆ ਕਿ ਇਹਨੂੰ ਇਹਦਾ ਇਲਾਕਾ ਜਿਹੜਾ ਉਹ ਵਾਪਸ ਕਰ ਦਿਉ।
ਹੂੰ।
ਉਸ ਤੋਂ ਬਾਅਦ ਆਲਾ ਸਿੰਘ ਫਿਰ ਪਟਿਆਲੇ ਆਇਆ।
ਹੂੰ।
ਫਿਰ ਉਹਨੇ ਪਟਿਆਲਾ ਦਾ ਜਿਵੇਂ ਕਹਿ ਸਕਦੇ ਹਾਂ ਕਿ ਵੀ ਪਟਿਆਲੇ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਇਆ ਉਹਨੇ। ਫਿਰ ਪਟਿਆਲੇ ਨੂੰ ਉਹਨੇ ਪੂਰਾ ਪੈਰਾਂ ਸਿਰ ਕੀਤਾ।
ਹੂੰ।
ਪਟਿਆਲੇ ਜਾ ਕੇ ਉਹਨੇ ਕਿਲ੍ਹਾ ਬਣਵਾਇਆ, ਉੱਥੇ ਹੀ ਰਹਿਣ ਲੱਗਿਆ। ਉੱਥੋਂ ਹੀ ਉਹਨੇ ਫਿਰ ਆਪਣਾ ਅੱਗੇ ਦਾ ਰਾਜ ਪ੍ਰਬੰਧ ਆ ਜਿਹੜਾ ਸ਼ੁਰੂ ਜਾਰੀ ਰੱਖਿਆ। ਪਰ ਬਾਅਦ ਦੇ ਵਿੱਚੋਂ ਕੀ ਹੋਇਆ, ਅਹਿਮਦ ਸ਼ਾਹ ਅਬਦਾਲੀ ਜਦੋਂ ਦੁਬਾਰਾ ਆਇਆ, ਉਹਨੇ ਫਿਰ ਗ੍ਰਿਫਤਾਰ ਕਰ ਲਿਆ, ਕੈਦ ਕਰ ਲਿਆ ਆਲਾ ਸਿੰਘ ਨੂੰ।
ਹੂੰ।
ਆਲਾ ਸਿੰਘ ਨੂੰ ਉਦੋਂ ਹੁਣ ਉਹਨੂੰ ਪਤਾ ਲੱਗ ਗਿਆ ਸੀਗਾ ਕਿ ਆਲਾ ਸਿੰਘ ਆ ਜਿਹੜਾ ਉਹ ਅੰਮ੍ਰਿਤ ਛਕ ਕੇ ਸਿੱਖ ਬਣ ਗਿਆ।
ਹੂੰ।
ਅਹਿਮਦ ਸ਼ਾਹ ਅਬਦਾਲੀ ਨੇ ਉਹਨੂੰ ਕਿਹਾ ਕਿ ਤੂੰ ਕੇਸ ਕਤਲ ਕਰ ਆਪਣਾ। ਆਲਾ ਸਿੰਘ ਨੇ ਮਨਾ ਕਰਤਾ।
ਹੂੰ।
ਫਿਰ ਉੱਥੋਂ 5 ਲੱਖ ਰੁਪਈਆ ਦੇ ਕੇ ਫੇਰ ਛੁੱਟਿਆ। ਅਹਿਮਦ ਸ਼ਾਹ ਅਬਦਾਲੀ ਦੀ ਕੈਦ ਚੋਂ ਆਲਾ ਸਿੰਘ 5 ਲੱਖ ਰੁਪਈਆ ਦੇ ਕੇ ਫੇਰ ਛੁੱਟਿਆ। ਫਿਰ ਆਲਾ ਸਿੰਘ ਨੇ ਜਦੋਂ 5 ਲੱਖ ਰੁਪਈਆ ਦੇ ਕੇ ਅਹਿਮਦ ਸ਼ਾਹ ਅਬਦਾਲੀ ਦੀ ਕੈਦ ਚੋਂ ਛੁੱਟ ਕੇ ਆ ਗਿਆ, ਫਿਰ ਇਹਨਾਂ ਨੇ ਦਲ ਖਾਲਸਾ ਨਾਲ ਮਿਲ ਕੇ ਸਰਹੰਦ 'ਤੇ ਹਮਲਾ ਕਰਤਾ ਅਤੇ ਜਿਹੜਾ ਜੈਨ ਖਾਂ ਸੀਗਾ, ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਵਜ਼ੀਰ ਸੀਗਾ ਜੈਨ ਖਾਂ, ਉਹਨੂੰ ਮਾਰਤਾ ਅਤੇ ਸਰਹੰਦ 'ਤੇ ਕਬਜ਼ਾ ਕਰ ਲਿਆ।
ਹੂੰ। ਹੂੰ। ਹੂੰ।
ਤਾਂ ਜਿਹੜਾ ਦਲ ਖਾਲਸਾ ਸੀਗਾ, ਉਹਨਾਂ ਨੇ ਸਰਹੰਦ ਦੀ ਸੂਬੇਦਾਰੀ ਬਾਬਾ ਬੁੱਢਾ ਸਿੰਘ ਨੂੰ ਦੇ ਕੇ, ਸ਼ਾਇਦ ਬੁੱਢਾ ਸਿੰਘ ਕਾਲਿਕਾ ਸੀ ਉਹਨਾਂ ਦਾ ਨਾਮ, ਉਹਨਾਂ ਨੂੰ ਉਹਨਾਂ ਦੀ ਸੂਬੇਦਾਰੀ ਦੇ ਕੇ ਸਰਹੰਦ ਦੀ ਉੱਥੋਂ ਚਲੇ ਗਏ।
ਹੂੰ।
ਬਾਅਦ ਦੇ ਵਿੱਚੋਂ ਆਲਾ ਸਿੰਘ ਨੇ 20,000 ਰੁਪਈਆ ਦੇ ਕੇ ਸਰਹੰਦ ਆਪਣੇ ਹੱਥ ਹੇਠ ਕਰ ਲਿਆ, ਆਪਣੇ ਕਬਜ਼ੇ 'ਚ ਲੈ ਲਿਆ।
ਹੂੰ।
ਬੁੱਢਾ ਸਿੰਘ ਨੂੰ 20,000 ਦੇ ਕੇ ਸਰਹੰਦ ਆਪਣੇ ਕਬਜ਼ੇ 'ਚ ਲੈ ਲਿਆ। ਅਤੇ ਜਦੋਂ ਅਬਦਾਲੀ 1764 ਦੇ ਵਿੱਚ ਆਪਣਾ ਅੱਠਵਾਂ ਹਮਲਾ ਕਰਨ ਹਿੰਦੁਸਤਾਨ 'ਤੇ ਆਇਆ, ਤਾਂ ਉਦੋਂ ਉਹਨੇ ਆਲਾ ਸਿੰਘ ਨੂੰ ਸਰਹੰਦ ਬੁਲਾ ਕੇ 3 ਲੱਖ ਰੁਪਏ ਖਰਾਜ ਦੇ ਬਦਲੇ ਸੂਬੇਦਾਰੀ ਦਿੱਤੀ ਅਤੇ ਨਾਲ ਉਹਨੂੰ ਮਹਾਰਾਜੇ ਦਾ ਖਿਤਾਬ ਦਿੱਤਾ।
ਹੂੰ।
ਹੁਣ ਪਟਿਆਲਾ ਰਿਆਸਤ ਦੇ ਜਿੰਨੇ ਵੀ ਮਹਾਰਾਜੇ ਹੋਏ ਨੇਗੇ ਆਲਾ ਸਿੰਘ ਤੋਂ ਬਾਅਦ, ਤਾਂ ਉਹਨਾਂ ਨੂੰ ਮਹਾਰਾਜੇ ਦੀ ਉਪਾਧੀ ਅਹਿਮਦ ਸ਼ਾਹ ਅਬਦਾਲੀ ਨੇ ਦਿੱਤੀ ਸੀ ਉਹ ਆਲਾ ਸਿੰਘ ਨੂੰ।
ਹੂੰ। ਹੂੰ।
ਉਦੋਂ ਤੋਂ ਇਹ ਮਹਾਰਾਜੇ ਵੱਜਦੇ ਨੇ ਪਟਿਆਲਾ ਰਿਆਸਤ ਦੇ ਜਿਹੜੇ ਮਹਾਰਾਜੇ ਹੋਏ ਨੇ ਹੁਣ ਤੱਕ। ਅਤੇ ਇਸ ਗੱਲ ਤੋਂ ਦਲ ਖਾਲਸਾ ਨਾਰਾਜ਼ ਹੋ ਗਿਆ ਆਲਾ ਸਿੰਘ ਨਾਲ।
ਹੂੰ।
ਹੁਣ ਦਲ ਖਾਲਸਾ ਤਾਂ ਉਹ ਆ ਜਿਹੜਾ ਮੈਦਾਨ ਦੇ ਵਿੱਚ ਮਰਨਾ ਕਬੂਲ ਕਰਦਾ ਪਰ ਝੁਕਣਾ ਨਹੀਂ, ਈਨ ਨਹੀਂ ਮੰਨਦਾ।
ਹੂੰ।
ਹੁਣ ਇੱਥੇ ਤਾਂ ਆਲਾ ਸਿੰਘ ਨੇ ਸਿੱਖ ਹੋ ਕੇ ਉਹਦੀ ਈਨ ਮੰਨ ਲਈ, ਮਹਾਰਾਜੇ ਦੀ ਉਪਾਧੀ ਲੈ ਲਈ ਉਹਨੂੰ ਪੈਸੇ ਦੇ ਕੇ। ਇੱਥੇ ਤਾਂ ਉਹ ਹੋ ਗਿਆ। ਉੱਥੋਂ ਨਾਰਾਜ਼ ਹੋ ਕੇ ਫਿਰ ਦਲ ਖਾਲਸਾ ਨੇ ਪਟਿਆਲਾ 'ਤੇ ਹਮਲਾ ਕਰਤਾ।
ਪਰ ਬਾਅਦ ਦੇ ਵਿੱਚੋਂ ਫਿਰ ਜੱਸਾ ਸਿੰਘ ਆਹਲੂਵਾਲੀਆ ਨੇ ਵਿੱਚ ਪੈ ਕੇ ਸੁਲ੍ਹਾ ਕਰਵਾਤੀ ਦਲ ਖਾਲਸਾ ਨਾਲ, ਅਤੇ ਫਿਰ ਆਲਾ ਸਿੰਘ ਨੇ ਪੰਥ ਤੋਂ ਮਾਫੀ ਮੰਗੀ ਅਤੇ ਉਸ ਤੋਂ ਬਾਅਦ ਫਿਰ ਉਹਨੂੰ ਰਾਜ ਕਰਨ ਦਿੱਤਾ। ਫਿਰ ਉਹਨੇ ਆਪਣਾ ਰਾਜ ਦਾ ਵਿਸਤਾਰ ਕਾਫੀ ਲੰਬਾ ਕੀਤਾ, ਲੰਬਾ ਚਲਾਇਆ ਅਤੇ ਕਾਫੀ ਵਿਸਥਾਰ ਕੀਤਾ ਅਤੇ ਕਾਫੀ ਉਹਨੇ ਤਰੱਕੀ ਕੀਤੀ।
ਹੂੰ
ਉਸ ਤੋਂ ਬਾਅਦ 1765 ਦੇ ਵਿੱਚ ਫਿਰ ਆਲਾ ਸਿੰਘ ਦੀ ਮੌਤ ਹੋ ਗਈ। ਆਲਾ ਸਿੰਘ ਦਾ ਪੁੱਤਰ ਹੋਇਆ ਸਰਦੂਲ ਸਿੰਘ। ਸਰਦੂਲ ਸਿੰਘ ਦੇ ਗਾਹਾਂ ਦੋ ਪੁੱਤਰ ਹੋਏ ਤੇ ਹਿੰਮਤ ਸਿੰਘ ਅਤੇ ਅਮਰ ਸਿੰਘ।
ਹੂੰ
ਫਿਰ ਉਹਨਾਂ ਨੇ ਅੱਗੇ ਪਟਿਆਲਾ ਰਿਆਸਤ 'ਤੇ ਰਾਜ ਕੀਤਾ।
ਠੀਕ ਹੈ।
ਅਤੇ ਹੁਣ ਜਿਹੜੀ ਵੱਡੀ ਗੱਲ ਦੱਸਣ ਯੋਗ ਆ ਉਹ ਇਹ ਹੈਗੀ ਕਿ ਪਟਿਆਲਾ ਰਿਆਸਤ ਦੇ ਮਹਾਰਾਜਿਆਂ ਨੂੰ ਮਹਾਰਾਜੇ ਦੀ ਉਪਾਧੀ ਅਹਿਮਦ ਸ਼ਾਹ ਅਬਦਾਲੀ ਵੱਲੋਂ ਮਿਲੀ ਹੋਈ ਹੈ, ਜਿਹੜੀ ਕਿ ਹੁਣ ਤੱਕ ਚੱਲਦੀ ਆ ਰਹੀ ਹੈ। ਉਹਨਾਂ ਦੇ ਨਾਮ ਦੇ ਅੱਗੇ ਮਹਾਰਾਜਾ ਲੱਗਦਾ ਰਿਹਾ ਹੁਣ ਤੱਕ। ਇਹ ਸੀਗਾ ਆਲਾ ਸਿੰਘ ਦੀ ਸਾਰੀ ਕਹਾਣੀ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਆਲਾ ਸਿੰਘ ਬੜਾ ਸਾਹਸੀ ਅਤੇ ਬਹਾਦਰ ਯੋਧਾ ਸੀਗਾ, ਪਰ ਕਿਤੇ ਨਾ ਕਿਤੇ ਅਗਰ ਆਪਾਂ ਪੰਥ ਦੀ ਨਜ਼ਰ ਤੋਂ ਦੇਖੀਏ ਤਾਂ ਉਹਨਾਂ ਨੇ ਜਿਹੜੀ ਅਬਦਾਲੀ ਦੀ ਈਨ ਮੰਨ ਲਈ, ਉੱਥੇ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਰੁਤਬਾ ਗਾ ਉਹ ਸਿੱਖ ਪੰਥ ਦੇ ਵਿੱਚ ਥੋੜ੍ਹਾ ਜਿਹਾ ਘੱਟਦਾ ਗਾ।
ਹੂੰ ਹੂੰ
ਉਸ ਤਰ੍ਹਾਂ ਉੱਦਾਂ ਉਹ ਬੜੇ ਯੋਧਾ ਅਤੇ ਸਾਹਸੀ ਸੀ, ਉਹਨਾਂ ਦਾ ਕੋਈ ਸਾਨੀ ਨਹੀਂ ਸੀ।
ਹੂੰ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸਾਡੀ ਇਹ ਨਿੱਕੀ ਜਿਹੀ ਕੋਸ਼ਿਸ਼ ਸੀਗੀ ਸਿੱਖ ਧਰਮ, ਸਿੱਖ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸੇ ਤਰ੍ਹਾਂ ਅਸੀਂ ਸਿੱਖ ਯੋਧਿਆਂ ਦੀਆਂ ਕੀਤੀਆਂ ਕੁਰਬਾਨੀਆਂ ਜਾਂ ਉਹਨਾਂ ਦੁਆਰਾ ਸਿਰਜਿਆ ਹੋਇਆ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਰਹਾਂਗੇ। ਦੇਖਣ ਲਈ ਦਿਲ ਤੋਂ ਧੰਨਵਾਦ। ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਦੋਸਤਾਂ ਨਾਲ ਇਹ ਵੀਡੀਓ ਸਾਂਝੀ ਕਰੋ। ਧੰਨਵਾਦ।